ਜਿਹੜਾ ਸੱਪ ਦੇ ਮੂੰਹ ਨਾਲ ਸੁਰਮਾ ਤੁਸੀਂ ਕਹਿੰਦੇ, ਇਹ ਕਿਵੇਂ ਤਿਆਰ ਕਰਦੇ ਆ ਤੁਸੀਂ?
ਇਹ ਕੋਰੇ ਕੁੱਜੇ 'ਚ ਪਾ ਕੇ।
ਅੱਛਾ।
ਸ਼ਰੀਂਹ ਦਾ ਪਾਣੀ ਪਾ ਕੇ, ਮਮੀਰਾ ਪਾ ਕੇ, ਉਹਦੇ ਸੱਪ ਦੇ ਮੂੰਹ 'ਚ ਪਾ ਕੇ ਤਿਆਰ ਕਰੀਦਾ।
ਵੀ ਸੱਪ ਜਿਉਂਦਾ ਹੁਣ ਮਰ ਕੇ?
ਹਾਂ, ਮਰਿਆ ਹੋਇਆ ਸੱਪ ਹੁੰਦਾ ਜਿਹੜਾ।
ਅੱਛਾ।
ਉਹਦੇ ਮੂੰਹ ਦੇ ਵਿੱਚ ਪਾ ਕੇ ਸੱਪ, ਜਿਹੜਾ ਤੁਹਾਡੇ ਵਰਗੇ ਸਰਦਾਰ ਸੱਪ ਕੁੱਟ ਦਿੰਦੇ ਜੀ।
ਅੱਛਾ।
ਵੀ ਇਹ ਸੱਪ ਕੁੱਟ ਦਿੱਤਾ, ਕਾਲਾ ਵੇਖ ਲੈਣਾ, ਕਾਲਾ ਹੈ।
ਹਾਂ।
ਉਹਦੀ ਸ਼ਰੀਂਹ 'ਚ ਮਮੀਰਾ ਪਾ ਦੇਣਾ, ਮੇਥੀ ਦਾ ਪਾਣੀ, ਡੋਫੜੀ ਦਾ ਪਾਣੀ ਪਾ ਕੇ।
ਅੱਛਾ।
ਫਿਰ ਕੋਰੇ ਕੁੱਜੇ 'ਚ ਪਾ ਕੇ ਸ਼ਰੀਂਹ ਦੀ ਜੜ 'ਚ ਨੱਪਣਾ, 6 ਮਹੀਨਿਆਂ ਤੋਂ ਸੁਰਮਾ ਤਿਆਰ ਹੁੰਦਾ ਸਾਡਾ।
ਅੱਛਾ।
ਤਾਂ ਹੀ ਤਾਂ ਤੁਹਾਡੀ ਅੱਖ 'ਚ ਕਾਲਾ ਮੋਤੀਆ, ਚਿੱਟਾ
ਤੇ ਸੁਰਮਾ ਕਿੰਨਾ ਕੁ ਤਿਆਰ ਕਰਦੇ ਆ ਫਿਰ ਤੁਸੀਂ? ਕਿੰਨੇ ਗ੍ਰਾਮ, ਕਿੰਨਾ ਕੁ ਹੁੰਦਾ ਹੈ?
ਬਸ ਇੰਨਾ ਕੁ ਭੋਰਾ ਕੀ ਬਸ।
ਅੱਛਾ।
2-4 ਗ੍ਰਾਮ ਕੀ ਬਣ ਜਾਂਦਾ ਸੁਰਮਾ।
ਕਿੰਨੇ ਚਿਰ 'ਚ ਤਿਆਰ ਹੋ ਜਾਂਦਾ ਇਹ?
ਬਸ 6 ਮਹੀਨਿਆਂ 'ਚ ਸੁਰਮਾ ਤਿਆਰ ਹੁੰਦਾ ਹੈ।
ਅੱਛਾ।
ਹਾਂਜੀ।
ਕੁੱਜੇ, ਕੋਰੇ ਕੁੱਜੇ 'ਚ ਪਾ ਕੇ ਇਹਨੂੰ ਥੱਲੇ ਦੱਬ ਦਿੰਦੇ ਆ?
ਹਾਂ। ਸ਼ਰੀਂਹ ਦੀ ਜੜ 'ਚ ਨੱਪਣੇ ਪੈਂਦੇ।
ਸ਼ਰੀਂਹ ਦੀ ਜੜ 'ਚ ਦੱਬਦੇ। ਸ਼ਰੀਂਹ ਦੀ ਜੜ 'ਚ ਕਿਉਂ ਦੱਬਦੇ ਆ?
ਵੀ ਉਹ ਕੋਰੇ ਕੁੱਜੇ ਦੇ ਵਿੱਚ 6 ਮਹੀਨਿਆਂ ਦੇ ਵਿੱਚੋਂ ਸ਼ਰੀਂਹ ਦੀ
ਨਹੀਂ, ਨਹੀਂ, ਸ਼ਰੀਂਹ 'ਚ ਕਿਉਂ ਦੱਬਦੇ ਆ? ਕਿਸੇ ਹੋਰ ਜੜ 'ਚ ਕਿਉਂ ਨਹੀਂ ਦੱਬਦੇ, ਕਿਸੇ ਦਰਖਤ ਦੇ?
ਨਾ, ਹੋਰ ਸ਼ਰੀਂਹ 'ਚ ਵੀ ਗੁਣ ਹੈ। ਸ਼ਰੀਂਹ 'ਚ ਗੁਣ ਹੈ ਜੀ। ਹੁਣ ਤੁਹਾਡੇ ਖੇਤ